ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪਾਇਆ ਗਿਆ ਸੀ ਸੋਸ਼ਲ ਮੀਡੀਆ GURUHARSAHAI LIVE ਤੇ, ਤੇ ਇੱਕ ਅਪੀਲ, ਇੱਕ ਬੇਨਤੀ ਜਿਹੜੀ ਆ ਉਹ ਕੀਤੀ ਗਈ ਸੀ ਕਿ ਪੂਰਨ ਚੰਦ ਦੀਆਂ ਦੋ ਲੜਕੀਆਂ ਦੀ ਮੈਰਿਜ ਹੈਗੀ, ਅੱਜ ਦਾ ਦਿਨ 22 ਮਾਰਚ ਹੈਗਾ, ਤੇ ਜਿਹੜੇ ਦਾਨੀ ਸੱਜਣ ਹੈਗੇ ਆ ਮਦਦ ਕਰ ਸਕਣ। ਸੰਸਥਾ ਹੈ better education future foundation register ਦੇ ਵੱਲੋਂ ਅੱਜ ਉਸ ਪਰਿਵਾਰ ਤੱਕ ਸੰਪਰਕ ਕੀਤਾ ਗਿਆ। ਘਰ ਦੇ ਵਿੱਚ ਬਰਾਤ ਵੀ ਆਈ ਹੋਈ ਹੈ, ਚੇਅਰਮੈਨ ਸਾਹਿਬ ਇੱਥੇ ਬਕਾਇਦਾ ਪਹੁੰਚੇ, ਉਹਨਾਂ ਦੀ ਪੂਰੀ ਟੀਮ ਪਹੁੰਚੀ ਹੈਗੀ ਹੈ। ਹਾਂ ਚੇਅਰਮੈਨ ਸਾਹਿਬ, ਲਗਾਤਾਰ ਜਿਹੜੀ ਤੁਹਾਡੀ ਸੰਸਥਾ ਹੈਗੀ ਆ, ਕਿੰਨੇ ਵੀ ਕੰਨਿਆਦਾਨ ਹੁੰਦੇ ਆ ਉੱਥੇ ਪਹੁੰਚ ਰਹੇ ਹੋ, ਲਗਾਤਾਰ ਸੇਵਾ ਜਿਹੜੀ ਇਹ ਕਰ ਰਹੇ ਹੈਗੇ ਹੋ। ਕਿੱਦਾਂ ਪਤਾ ਲੱਗਿਆ ਸੀ ਇਸ ਪਰਿਵਾਰ ਬਾਰੇ ਵੀ?
ਇਹ ਤਾਂ ਸਾਡੇ ਬੜੇ ਮਿੱਤਰ ਪਿਆਰੇ ਹੈ ਜੀ ਰਮਨ ਜੀ, ਇਹਨਾਂ ਨੇ ਸਾਨੂੰ ਸਾਡੀ ਨੌਲੇਜ 'ਚ ਲਿਆਂਦਾ ਹੈ ਕਿ ਇਸ ਤਰ੍ਹਾਂ ਦਾ ਇਹ ਪ੍ਰੋਗਰਾਮ ਚੱਲ ਰਿਹਾ, ਗਰੀਬ ਫੈਮਿਲੀ ਹੈ ਔਰ ਇਹਨਾਂ ਦੇ ਦੋ ਬੱਚਿਆਂ ਦੇ ਵਿਆਹ ਹੈ ਔਰ ਬੜਾ ਜ਼ਰੂਰਤਮੰਦ ਪਰਿਵਾਰ ਹੈ। ਇਸ ਕਰਕੇ ਆਪਾਂ ਨੂੰ ਉੱਥੇ ਜਾ ਕੇ ਕਰਨੀ ਚਾਹੀਦੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਹੋਏ, ਕਿਉਂਕਿ ਸਾਡਾ ਤਾਂ ਆਲਰੇਡੀ ਚੱਲ ਹੀ ਰਿਹਾ ਸੀ। ਸਾਰੇ ਜਿੰਨੇ ਵੀ ਗਰੀਬ ਫੈਮਲੀਆਂ ਨੇ ਜਲਾਲਾਬਾਦ ਦੇ ਏਰੀਏ 'ਚ, ਅਸੀਂ ਉੱਥੇ ਜਾਂਦੇ ਹਾਂ, ਜਿਹੜੇ ਵੀ ਲੋੜਵੰਦ ਸਾਡੇ ਤੱਕ ਪਹੁੰਚ ਕਰਦੇ ਆ, ਅਸੀਂ ਉਹਨਾਂ ਨੂੰ ਸੂਟੇਬਲ ਸ਼ਗਨ ਦਿੰਦੇ ਹਾਂ ਔਰ ਪਰਿਵਾਰ ਨੂੰ ਖੁਸ਼ੀਆਂ ਵਧਾਈਆਂ ਦਿੰਦੇ ਹਾਂ ਤਾਂ ਕਿ ਉਹ ਕੁਝ ਉਹਨਾਂ ਦਾ ਮਦਦ ਹੋ ਜਾਏ, ਫਾਈਨੈਂਸ਼ੀਅਲੀ ਸਪੋਰਟ ਹੋ ਜਾਏ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਜ਼ਰੂਰਤਮੰਦ ਪਰਿਵਾਰ ਹੈ ਔਰ ਤੁਸੀਂ ਸਾਰੇ ਪਹੁੰਚੇ ਹੋ ਔਰ ਇਹਨਾਂ ਤੱਕ ਜ਼ਰੂਰਤ ਵੀ ਇਹਨਾਂ ਨੂੰ ਕੋਸ਼ਿਸ਼ ਕਰਨੇ ਆ ਕਿ ਇਹਨਾਂ ਦੀ ਪੂਰੀ ਹੋ ਜਾਏ ਔਰ ਤੁਹਾਡੇ ਮੀਡੀਆ ਦੇ ਥਰੂ ਪਬਲਿਕ ਨੂੰ ਵੀ ਅਵੇਅਰਨੈਸ ਆਏਗੀ ਕਿ ਇਸ ਤਰ੍ਹਾਂ ਦੀ ਸੰਸਥਾਵਾਂ ਨੇ ਚੱਲ ਰਹੀਆਂ ਨੇ ਜਿਹੜੀਆਂ ਜ਼ਰੂਰਤਮੰਦਾਂ ਦੀ ਹੈਲਪ ਲਈ ਰੈਡੀ ਨੇ।
ਹਾਂ ਚੇਅਰਮੈਨ ਸਾਹਿਬ, ਹੁਣ ਤੱਕ ਕਿੰਨੀਆਂ ਜਿਹੜੀਆਂ ਹੈਗੀਆਂ ਨੇ ਪਰਿਵਾਰਾਂ ਤੱਕ ਜਿਹੜੀ ਹੈ ਤੁਸੀਂ ਆਰਥਿਕ ਮਦਦ ਪਹੁੰਚਾ ਚੁੱਕੇ ਹੋ?
ਦੇਖੋ ਜੀ, ਅਸੀਂ ਕਾਊਂਟਿੰਗ ਤਾਂ ਨਹੀਂ ਕੀਤੀ, ਪਰ ਆਪਾਂ ਅਪਰੋਕਸੀਮੇਟ 40-50 ਮੈਰਿਜ ਹੋ ਚੁੱਕੀਆਂ ਹੋਣਗੀਆਂ।
ਅੱਗੇ ਵੀ ਜਾਰੀ ਰਹਿਣਾ ਹੈਗਾ ਜਿਹੜੇ ਲੋੜਵੰਦ ਪਰਿਵਾਰ ਹੈ?
ਸਾਡਾ ਜਾਰੀ ਰਹੇਗਾ ਜੀ, ਸਾਡਾ ਬਿਨਾਂ ਕਿਸੇ ਪਾਰਟੀ ਤੋਂ, ਬਿਨਾਂ ਕਿਸੇ ਜਾਤੀ ਭੇਦਭਾਵ ਤੋਂ ਇਹ ਸੇਵਾ ਜਾਰੀ ਰਹੇਗੀ।
ਹਾਂ ਬਿਲਕੁਲ ਜੀ, ਸੇਵਾ ਜਿਹੜੀ ਹੈ ਜਾਰੀ ਰਹੂਗੀ। ਰਮਨ ਹੋਰੀ, ਰਮਨ ਜੀ, ਤੁਹਾਡਾ ਹੀ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਹੈਗੇ ਤੁਹਾਡਾ ਕਾਲ ਆਉਂਦਾ ਹੈਗਾ, ਸਾਡੀ ਫਾਊਂਡੇਸ਼ਨ ਹੈ, ਤੁਸੀਂ ਨਾਮ ਲੈਂਦੇ ਹੋ ਚੇਅਰਮੈਨ ਸਾਹਿਬ ਦਾ ਵੀ ਅਸੀਂ ਉਸ ਪਰਿਵਾਰ ਦੇ ਵਿੱਚ ਆਉਣਾ। 2 ਦਿਨ ਪਹਿਲਾਂ ਵੀ ਗੱਲ ਹੁੰਦੀ ਹੈ। ਹਾਂ, ਕਿਵੇਂ ਲੱਗਿਆ ਵਾਕਈ ਅੱਜ ਦੇਖਿਆ ਆ ਕੇ ਪਰਿਵਾਰ ਦੇ ਤੇ ਲੋੜਵੰਦ ਪਰਿਵਾਰ ਸੀ?
ਬਿਲਕੁਲ ਜੀ ਬਿਲਕੁਲ। ਪਹਿਲਾਂ ਤਾਂ GURUHARSAHAI LIVE ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅਸੀਂ ਬੈਟਰ ਐਜੂਕੇਸ਼ਨ ਫਿਊਚਰ ਸਾਡੀ ਫਾਊਂਡੇਸ਼ਨ ਹੈ ਜੀ। ਅਸੀਂ ਪਿਛਲੇ ਲੰਮੇ ਸਮੇਂ ਤੋਂ ਜਲਾਲਾਬਾਦ ਵਿੱਚ ਚੇਅਰਮੈਨ ਸਾਹਿਬ ਰਾਣਾ ਰਾਏ ਜੀ ਵਰਕ ਕਰ ਰਹੇ ਆ ਜੀ। ਜ਼ਰੂਰਤਮੰਦ ਪਰਿਵਾਰ ਆ ਜਿਹੜੇ ਬਿਲਕੁਲ ਹੀ ਜ਼ਰੂਰਤਮੰਦ ਹੈ, ਜਿਹਨਾਂ ਨੂੰ ਲੋੜ ਹੈ, ਸੀਰੀਅਸ ਜਿਹੜੀ ਸੀਰੀਅਸ ਲੋੜ ਹੈ। ਕਿ ਇੱਕ ਤਾਂ ਹੁੰਦਾ ਆਪਾਂ ਕਹਿ ਦਿੰਦੇ ਆ ਵੀ ਯਾਰ ਵੀ ਆਓ ਲੋੜ ਆ ਇੱਥੇ ਆਓ ਜੀ, ਪਰ ਇਹ ਆ ਕੇ ਜਦੋਂ ਤੁਸੀਂ ਪਹਿਲਾਂ ਵੀ ਆਪਣੀ ਗੱਲ ਹੋਈ ਸੀਗੀ ਵੀ ਅਸੀਂ ਸਿਰਫ ਉੱਥੇ ਹੀ ਮਤਲਬ ਸਾਰਿਆਂ ਨੂੰ ਇਹੀ ਕਹਿੰਦੇ ਵੀ ਜਿਹੜਾ ਬਿਲਕੁਲ ਜਿਹਨੂੰ ਲੋੜ ਆ ਉਹ ਸਾਨੂੰ ਜ਼ਰੂਰ ਸੰਪਰਕ ਕਰੇ। ਅਸੀਂ ਫਿਰ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਵੀ ਚੇਅਰਮੈਨ ਸਾਹਿਬ ਇੱਥੇ ਸਾਡੇ ਹੈਗਾ ਇੱਦਾਂ ਦਾ ਪ੍ਰੋਗਰਾਮ ਹੈ, ਦੋ ਬੇਟੀਆਂ ਸਾਡੀਆਂ ਭੈਣਾਂ ਦੋਵਾਂ ਦਾ ਵਿਆਹ ਹੈ, ਤੁਸੀਂ ਇਹਨਾਂ ਨਾਲ ਵੀ ਉਦੋਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਈ ਸੀਗੀ। ਇਹ ਲੋੜਵੰਦ ਪਰਿਵਾਰ ਦੀ ਮੈਂ ਤਾਂ ਸਾਰਿਆਂ ਨੂੰ ਹੋਰ ਵੀ ਜਿੰਨੇ ਸਾਰੇ ਦੇਖ ਰਹੇ GURUHARSAHAI LIVE ਸਭ ਨੂੰ ਕਹਾਂਗਾ ਵੀ ਅੱਗੇ ਆਓ, ਜ਼ਰੂਰਤਮੰਦ ਪਰਿਵਾਰਾਂ ਦੀ ਮਦਦ ਕਰੋ ਆ ਕੇ।
ਧੰਨਵਾਦ ਜੀ।
ਬਿਲਕੁਲ ਜੀ, ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ। ਸਰਪੰਚ ਸਾਹਿਬ ਹੈਗਾ। ਸਰਪੰਚ ਸਾਹਿਬ, ਤੁਸੀਂ ਸੀ ਉਸ ਵੀਡੀਓ ਦੇ ਵਿੱਚ, ਵੀਡੀਓ ਅਪਲੋਡ ਹੋਈ, ਦੇਖੋ ਸਮਾਜ ਸੇਵੀ ਪਹੁੰਚੇ ਹੈਗੇ ਆ, ਕੰਨਿਆ ਦਾਨ ਮਹਾਦਾਨ ਹੈਗਾ। ਕੀ ਧੰਨਵਾਦ ਕਰਨਾ ਚਾਹੁੰਦੇ ਹੋ? ਚੇਅਰਮੈਨ ਸਾਹਿਬ ਰਾਣਾ ਰਾਏ ਜੀ ਆਏ ਹੋ।
ਮੈਂ ਜੀ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੇ ਕਿਸੇ ਗਰੀਬ ਦਾ, ਬੇਸਹਾਰਾ ਦਾ ਸਹਾਰਾ ਬਣੇ ਨੇ ਜੀ। ਤੇ ਬਸ ਇਹ ਲੋਕਾਂ ਨੂੰ ਇਹੀ ਅਪੀਲ ਹੈ ਵੀ ਜੋ ਵੀ ਹੈਗਾ, ਕਿਸੇ ਗਰੀਬ ਦੀ ਮਦਦ ਕਰੀਏ ਤਾਂ ਬਹੁਤ ਹੀ ਲੱਗਦਾ।
ਬਿਲਕੁਲ ਜੀ, ਬੇਸਹਾਰੇ ਦਾ ਸਹਾਰਾ ਬਣੇ ਹੈਗੇ ਆ ਤੇ ਇਹਨਾਂ ਦੀ ਫਾਊਂਡੇਸ਼ਨ ਲਗਾਤਾਰ ਜਲਾਲਾਬਾਦ ਹਲਕੇ 'ਚ ਕੰਮ ਕਰ ਰਹੀ ਸੀ ਤੇ ਜਦੋਂ ਹੀ ਅਸੀਂ ਵੀਡੀਓ GURUHARSAHAI LIVE ਤੇ ਅਪਲੋਡ ਕਰਦੇ ਹੈਗੇ, ਇੱਕ ਅਪੀਲ, ਇੱਕ ਬੇਨਤੀ ਜਿਹੜੀ ਹੈ ਉਸ ਵੀਡੀਓ ਦੇ ਜ਼ਰੀਏ ਕੀਤੀ ਜਾਂਦੀ ਹੈਗੀ ਆ ਤੇ ਅੱਜ ਰਾਣਾ ਰਾਏ ਜੀ ਚੇਅਰਮੈਨ ਫਾਊਂਡੇਸ਼ਨ ਦੇ ਉਹ ਪਹੁੰਚੇ ਹੈਗੇ ਆ, ਆਰਥਿਕ ਮਦਦ ਵੀ ਲੈ ਕੇ ਆਏ ਹੈਗੇ ਆ ਤੇ ਇਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ, ਅੱਗੇ ਤੋਂ ਵੀ ਜਿਹੜੀ ਹੈਗੀ ਆ ਇਹਨਾਂ ਦੇ ਵੱਲੋਂ ਸ਼ਗਨ ਸਕੀਮ ਜਿਹੜੀ ਪਰਿਵਾਰਾਂ ਤੱਕ ਉਹ ਭੇਜੀ ਜਾਊਗੀ। ਬਿਲਕੁਲ ਜੀ, ਚੇਅਰਮੈਨ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈਗੇ ਆ ਪੂਰਨ ਚੰਦ ਦੇ ਪਰਿਵਾਰ ਨੂੰ ਜਿਹੜੀ ਉਹ ਰਾਸ਼ੀ ਹੈਗੀ ਆ, ਜਿਹੜੀ ਫਾਊਂਡੇਸ਼ਨ ਦੇ ਵੱਲੋਂ ਇੱਕ ਸ਼ਗਨ ਸਕੀਮ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਹੈਗੀ, ਉਹ ਪਰਿਵਾਰ ਤੱਕ ਪਹੁੰਚਾ ਰਹੇ ਹੈਗੇ ਆ, ਡਿਸਟ੍ਰੀਬਿਊਟ ਜਿਹੜਾ ਕਰ ਰਹੇ ਹੈਗੇ ਚੇਅਰਮੈਨ ਸਾਹਿਬ ਤੇ ਹੋਰ ਰਮਨ ਜੀ। ਤੇ ਇਹ ਰਾਸ਼ੀ ਇਹਨਾਂ ਪਰਿਵਾਰਾਂ ਤੱਕ ਇੱਕ ਵੀਡੀਓ ਅਪਲੋਡ ਹੋਣ ਤੋਂ ਬਾਅਦ ਇਹ ਸੰਸਥਾ ਲਗਾਤਾਰ ਜਲਾਲਾਬਾਦ ਗੁਰੂ ਸਾਹਿਬ ਹਲਕੇ 'ਚ ਕੰਮ ਕਰ ਰਹੀ ਹੈ। ਬੈਟਰ ਐਜੂਕੇਸ਼ਨ ਫਿਊਚਰ ਲਗਾਤਾਰ ਗੁਰੂ ਹਰਸਹਾਇ ਜਲਾਲਾਬਾਦ ਵਿੱਚ ਕੰਮ ਕੀਤਾ ਜਾ ਰਿਹਾ। ਜਿਹੜੇ ਲੋੜਵੰਦ ਪਰਿਵਾਰ ਹੈਗੇ ਉਹਨਾਂ ਪਰਿਵਾਰਾਂ ਤੱਕ ਇਹ ਸ਼ਗਨ ਰਾਸ਼ੀ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ। ਇਸ ਫਾਊਂਡੇਸ਼ਨ ਦਾ ਤੁਸੀਂ ਕੰਮ ਕਿਵੇਂ ਦੇਖਦੇ ਹੋ? ਕਿਸੇ ਦਾ ਕੰਨਿਆਦਾਨ ਕਰਨਾ ਇੱਕ ਮਹਾਂਦਾਨ ਹੈਗਾ, ਸਭ ਤੋਂ ਵੱਡਾ ਦਾਨ ਕੰਨਿਆਦਾਨ ਹੈਗਾ ਤੇ ਅੱਜ ਇਹ ਫਾਊਂਡੇਸ਼ਨ ਇੱਥੇ ਪਹੁੰਚੀ ਹੈਗੀ ਆ। ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਦੇਖਦੇ ਰਹੋ GURUHARSAHAI LIVE।